ਸੋ ਅਸੀਂ ਅ, ਪਿੰਡ ਕਾਸਾਬਾਦ ਮੌਜੂਦ ਹਾਂ, ਇੱਥੇ ਸਾਡੇ ਨਾਲ ਸਾਬਕਾ ਸਰਪੰਚ ਮੌਜੂਦ ਨੇ। ਅ, ਇੱਥੇ ਦੇ ਲੋਕਾਂ ਦੇ ਵਿੱਚ ਡਰ ਦਾ ਕਿਉਂ ਮਾਹੌਲ ਤੁਹਾਨੂੰ ਲੱਗਦਾ ਹੈ ਕਿ ਡਰ ਹੈ ਕਿ ਪਾਣੀ ਇੱਧਰ ਸਾਈਡ ਵੀ ਆ ਸਕਦਾ ਤੁਹਾਡੇ ਪਿੰਡਾਂ ਵੱਲ ਵੀ?
ਪਾਣੀ ਆ ਸਕਦਾ ਜੀ, ਕਿਉਂਕਿ ਜਿਵੇਂ ਬਾਰਿਸ਼ਾਂ ਨਹੀਂ ਹਟਦੀਆਂ ਤੇ ਉਹਨਾਂ ਨੇ ਤਾਂ ਪਾਣੀ ਛੱਡ ਦੇਣਾ। ਜਦੋਂ ਉੱਥੇ ਦਾ ਉਹਨਾਂ ਦਾ ਲੈਵਲ ਵੱਧ ਗਿਆ, ਖਤਰੇ 'ਚ ਹੋ ਗਿਆ, ਉਹਨਾਂ ਨੇ ਪਾਣੀ ਛੱਡ ਦੇਣਾ। ਉਹਨਾਂ ਨੇ ਨਾ ਕਿ ਸਾਨੂੰ ਜਨਤਾ ਨੂੰ ਦੇਖਣਾ, ਨਾ ਉਹਨਾਂ ਨੇ ਕੋਈ ਬੰਨ੍ਹ ਦੇਖਣਾ, ਉਹਨਾਂ ਨੇ ਤਾਂ ਆਪਣਾ ਬਚਾਅ ਕਰਨਾ। ਪਰ ਇਹ ਜਿਹੜਾ ਨਹਿਰੀ ਵਿਭਾਗ ਮਹਿਕਮਾ, ਇਹ ਇੱਕ ਨਾਂ ਦਾ ਹੀ ਮਹਿਕਮਾ ਇਹ, ਕਿਉਂਕਿ ਆ ਬੰਨ੍ਹ ਦੇ ਉੱਤੇ ਜਾ ਕੇ ਦੇਖੋ ਵੀ ਬੰਨ੍ਹ ਤਕਰੀਬਨ ਛੇ ਕੁ ਫੁੱਟ ਉੱਚਾ ਰਹਿ ਜਾਂਦਾ ਉੱਥੋਂ।
ਜੀ।
ਬੰਨ੍ਹ ਤੇ ਮਿੱਟੀ ਨਹੀਂ ਪੂਰੀ ਸਹੀ ਪ੍ਰੋਪਰ ਪਾਈ ਹੋਈ। ਹੁਣ ਐਡੇ ਐਡੇ ਘਾਰੇ ਪਏ ਹੋਏ, ਅੱਧਾ ਅੱਧਾ ਬੰਨ੍ਹ 'ਚ ਜਿਹੜਾ ਮੰਨ ਲਓ ਖਾਡਾਂ ਪਈਆਂ ਹੋਈਆਂ ਜਿੱਥੋਂ ਪਾਣੀ ਨੁਕਸਾਨ ਹੋ ਸਕਦਾ। ਅੱਜ ਬਾਰਿਸ਼ ਦੇ ਵਿੱਚ ਵੀ ਮਜ਼ਦੂਰ ਲੱਗ ਸਕਦੇ ਆ ਕੰਮ ਕਰਨ ਨੂੰ। ਜਿਵੇਂ ਸਾਡੇ ਇਲਾਕੇ ਦੇ ਆ, ਇਹ ਬਾਰਿਸ਼ 'ਚ ਵੀ ਕੰਮ ਕਰਦੇ ਆ, ਟੋਕਰਿਆਂ ਨਾਲ ਮਿੱਟੀ ਪਾ ਪਾ ਕੇ ਉਹਦੀਆਂ ਖੱਡਾਂ ਬੰਦ ਕੀਤੀਆਂ ਜਾ ਸਕਦੀਆਂ। ਪਰ ਇਹ ਮੀਂਹ ਦੇ ਵਿੱਚ ਇਹਨਾਂ ਨੇ ਕਿਸੇ ਅਫਸਰ ਨੇ ਨਹੀਂ ਆਉਣਾ। ਆ ਹੁਣ ਪਾਣੀ ਛੱਡਤਾ, ਇੱਥੇ ਏਡੀਸੀ ਆ ਗਿਆ, ਡੀਸੀ ਸਾਹਿਬ ਆ ਗਏ, ਐਸਡੀਐਮ ਆ ਗਿਆ, ਗੇੜਾ ਮਾਰਿਆ ਚਲ ਗਏ। ਕਿਉਂਕਿ ਫਿਰ ਅੱਜ ਮੁਲਾਜ਼ਮ ਆਇਆ, ਲੋਕਾਂ ਦੇ ਸੋਟੀਆਂ ਸਾਟੀਆਂ ਮਾਰਦੇ ਰਹੇ, ਕਿਉਂਕਿ ਇਹੀ ਜਿਹੜੀ ਜਨਤਾ ਵਾ ਇਹਨੇ ਮੌਕਾ ਸਾਂਭਣਾ ਆ।
ਹੂੰ
ਪਿਛਲੀ ਵਾਰੀ ਤਿੰਨ ਸਾਲ ਪਹਿਲਾਂ ਪਾਣੀ ਆਇਆ ਸੀ, ਕਹਿੰਦੇ ਇੱਥੇ ਕਿਉਂ ਦਰਿਆ ਤੇ ਤੁਸੀਂ ਆਉਂਦੇ ਆ?
ਨਹੀਂ ਨਹੀਂ, ਸੋਟੀਆਂ ਕਿਉਂ ਮਾਰਦੇ ਰਹੇ ਲੋਕਾਂ ਦੇ? ਹੂੰ
ਮੈਨੂੰ ਵੀ ਰੋਕ ਲਿਆ ਸੀਗਾ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਅਸੀਂ ਸਾਬਕਾ ਸਰਪੰਚ ਆ, ਜ਼ਿੰਮੇਵਾਰ ਬੰਦੇ ਆ ਅਸੀਂ। ਫਿਰ ਉਹਨਾਂ ਨੇ ਸਾਨੂੰ ਇੱਧਰ ਆਉਣ ਦਿੱਤਾ।
ਹੂੰ
ਮੈਨੂੰ ਦੱਸਿਆ ਵੀ ਆ ਕਈਆਂ ਦੇ ਸੋਟੀਆਂ ਸਾਟੀਆਂ ਮਾਰੀਆਂ। ਚਲੋ ਅਸੀਂ ਹੁੰਦੇ ਤਾਂ ਅਸੀਂ ਨਹੀਂ ਸੀ ਇਹ ਕੰਮ ਆਉਣ ਦੇਣਾ।
ਨਹੀਂ, ਉਹ ਸ਼ਾਇਦ ਇਸ ਕਰਕੇ ਮਾਰ ਰਹੇ ਹੋਣੇ ਵੀ ਜੇ ਪਾਣੀ ਇੱਕਦਮ ਵੱਧ ਗਿਆ ਤੇ ਲੋਕ ਕਿੱਧਰ ਨੂੰ ਜਾਣਗੇ।
ਉਹ ਨਹੀਂ ਜੀ, ਲੋਕ ਜਿਹੜਾ ਵੀ ਆਉਂਦਾ ਉਹਨੂੰ ਇਸ ਚੀਜ਼ ਦਾ ਡਰ ਆ, ਉਹਨਾਂ ਦੇ ਘਰ ਆ ਇੱਥੇ ਵੀ ਸਾਡੇ ਘਰਾਂ 'ਚ ਪਾਣੀ ਆਉਣਾ, ਸਾਡਾ ਨੁਕਸਾਨ ਹੋਣਾ। ਇਹ ਜਿੰਨੇ ਵੀ ਲੋਕ ਖੜੇ ਆ, ਇਹ ਇਸੇ ਕਰਕੇ ਖੜੇ ਆ ਵੀ ਅਸੀਂ ਕੁਛ ਨਾ ਕੁਛ ਅਰੇਂਜਮੈਂਟ ਕਰ ਸਕੀਏ।
ਹੂੰ
ਇਹ ਤਮਾਸ਼ਾ ਦੇਖਣ ਨਹੀਂ ਆਉਂਦੇ ਲੋਕ, ਇਹ ਤਮਾਸ਼ਾ ਦੇਖਣ ਨਹੀਂ ਆਉਂਦੇ, ਇਹ ਜ਼ਿੰਮੇਵਾਰ ਬੰਦੇ ਆ ਸਾਰੇ ਇਸ ਪਿੰਡਾਂ ਦੇ, ਅੱਠ ਦਸ ਪਿੰਡਾਂ ਦੇ ਲੋਕ ਆ ਇਹ।
ਜੀ।
ਇਹਨਾਂ ਨੇ ਆ ਪਿਛਲੀ ਵਾਰੀ ਵੀ ਜੋ ਪਾਣੀ ਤਿੰਨ ਸਾਲ ਪਹਿਲਾਂ ਸੀ, ਬੋਰੇ ਭਰ ਕੇ ਤਿੰਨ ਰਾਤਾਂ ਇੱਥੇ ਰਿਹਾ ਘੱਟ ਤੋਂ ਘੱਟ ਸੌ ਬੰਦਾ।
ਹੂੰ
ਸਰਕਾਰ ਦਾ ਤਾਂ ਬੰਦਾ ਹੀ ਇੱਕ ਹੁੰਦਾ, ਇਹ ਤਾਂ ਜਨਤਾ ਸਾਂਭਦੀ ਆ।
ਹੂੰ
ਬੰਨ ਤੇ ਮਿੱਟੀ ਮੁੱਟੀ ਜੋ ਪਾਉਂਦੇ ਆ ਸਾਂਭਦੇ ਆ, ਜਨਤਾ ਪਾਉਂਦੀ, ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਹੈ।
ਹੂੰ
ਇਸ ਕਰਕੇ ਸਰਕਾਰ ਦੀ ਖਿਚਾਈ ਕਰੋ। ਅੱਜ ਵੀ ਜਾ ਕੇ ਦੇਖੋ ਬੰਨ ਦੇ ਉੱਤੇ ਖੱਡਾਂ ਪਈਆਂ ਹੋਈਆਂ। ਜੇ ਮੀਂਹ ਦੋ ਦਿਨ ਵੀ ਪੈਂਦਾ ਰਿਹਾ, ਉਧਰੋਂ ਪਾਣੀ ਛੱਡਤਾ ਤੇ ਉਹ ਖੱਡਾਂ ਦਾ ਹੀ ਪਾਣੀ ਇੱਧਰ ਆ ਵੜਨਾ।
ਹੂੰ
ਬਾਰਿਸ਼ ਦੇ ਵਿੱਚ ਵੀ ਲੇਬਰ ਲੱਗ ਸਕਦੀ ਆ ਕੰਮ ਕਰਨ, ਉਹਨੂੰ ਪੈਸੇ ਮਿਲਣ ਮਜ਼ਦੂਰਾਂ ਨੂੰ, ਉਹ ਬਾਰਿਸ਼ ਦੇ ਵਿੱਚ ਵੀ ਉਹ ਕੰਮ ਕਰਕੇ ਜਿਹੜਾ ਸਵਾਰਨਗੇ ਜਿਹੜੀਆਂ ਖੱਡਾਂ ਪਈਆਂ ਹੋਈਆਂ।
ਹੂੰ ਤੁਹਾਨੂੰ ਲੱਗਦਾ ਕਿ ਡਰੇਨਾਂ ਦੀ ਸਫਾਈ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਡਰੇਨਾਂ ਡਰੂਨਾਂ ਸਾਰੀਆਂ ਸਾਫ਼ ਕਰ ਦਿੱਤੀਆਂ ਤੇ ਇਸ ਵਾਰ ਹੜ੍ਹ ਦਾ ਮਾਹੌਲ ਨਹੀਂ ਸੀ ਬਣਨਾ, ਪਰ ਮੀਂਹ ਜ਼ਿਆਦਾ ਪੈਣ ਕਰਕੇ ਇਹ ਪ੍ਰਸਥਿਤੀ ਬਣ ਗਈ ਹੈ?
ਬਾਕੀ ਇਦਾਂ ਜੀ, ਉਹ ਸਤਲੁਜ ਦੇ ਪਰਲੀ ਸਾਈਡ ਦੇਖੋ ਤੁਸੀਂ, ਪੂਰਾ ਢਿੱਗ ਬਣਿਆ ਹੋਇਆ ਮਿੱਟੀ ਦਾ, ਕਿਉਂਕਿ ਜੇ ਕੋਈ ਟਰੈਲੀ ਇੱਕ ਚੁਕਾਉਂਦਾ ਤੇ ਮੈਨਿੰਗ ਵਾਲੇ ਉੱਤੇ ਪਰਚਾ ਦੇ ਦਿੰਦੇ ਆ।
ਜੀ।
ਜਿਹਦੇ ਵੀ ਉਹ ਖੇਤ ਆ, ਉਹਨੂੰ ਆਰਡਰ ਦਿੱਤਾ ਜਾਵੇ ਵੀ ਤੂੰ ਉਹ ਮਿੱਟੀ ਚੁਕਾ ਲਾ ਵਿੱਚੋਂ ਤੇ ਦਰਿਆ ਦਾ ਜਿਹੜਾ ਖੁੱਲ੍ਹਾ ਵਹਾਅ ਜਿਹੜਾ ਪਾਣੀ ਦਾ ਚਾ ਸਕੇ, ਕਿਉਂਕਿ ਉਹ ਚੁਕਾਉਣ ਨਹੀਂ ਦੇ ਰਹੇ, ਉਹਦੀ ਵਜ੍ਹਾ ਨਾਲ ਪਾਣੀ ਜਿਹੜਾ ਇਸ ਪਿੰਡਾਂ ਨੂੰ ਮਾਰ ਕਰਦਾ।
ਹੂੰ
ਜੇ ਕੋਈ ਟਰੈਲੀ ਭਰ ਲੈਂਦਾ ਤਾਂ ਉਹ 'ਤੇ ਮੈਨਿੰਗ ਵਾਲੇ ਪਰਚਾ ਦੇ ਦਿੰਦੇ ਆ, ਲੱਖ ਰੁਪਇਆ ਜੁਰਮਾਨਾ ਰੱਖਿਆ ਹੋਇਆ, ਕਿਉਂਕਿ ਉਹ ਚੱਕਣ ਵੀ ਨਹੀਂ ਦੇ ਰਹੇ ਵਿੱਚੋਂ।
ਅੱਛਾ।
ਕਿਉਂਕਿ ਸਰਕਾਰ ਏਡੀ ਨਿਕੰਮੀ ਆ, ਕੋਈ ਇਹਦਾ ਧਿਆਨ ਨਹੀਂ। ਕਿਉਂਕਿ ਅੱਜ ਇਹ ਬੰਨ੍ਹ ਟੁੱਟ ਜਾਂਦਾ ਤੇ ਕਿੰਨੇ ਮੰਨ ਲਓ ਸਾਨੂੰ ਆ ਡਰ ਆ, ਜਿਹੜੇ ਪੈਂਤੀ ਚਾਲੀ ਪਿੰਡ ਆ, ਕਿੱਥੇ ਤੱਕ ਪਾਣੀ ਜਾਣਾ। ਅਠਾਸੀ ਛੇ ਛੇ ਸੱਤ ਸੱਤ ਫੁੱਟ ਪਾਣੀ ਸਾਡੇ ਘਰਾਂ 'ਚ ਸੀਗਾ।
ਹੂੰ
ਠੀਕ ਹੈ ਜੀ, ਕਿਸੇ ਨੂੰ ਰੋਟੀ ਨਹੀਂ ਮਿਲਦੀ ਸੀ ਖਾਣ ਨੂੰ, ਕਿਸੇ ਦੇ ਘਰ ਕੋਈ ਰਾਸ਼ਨ ਨਹੀਂ, ਕਿੰਨਾ ਦਿੱਕਤ ਆਉਂਦੀ ਆ। ਇਹ ਸਰਕਾਰ ਨੂੰ ਪਹਿਲਾਂ ਚਾਹੀਦਾ ਕਿ ਜਿਹੜੇ ਫੋਕੇ ਇਹ ਦਾਅਵੇ ਕਰਦੇ ਆ, ਅਸੀਂ ਐਂ ਕਰਤਾ, ਕੁਝ ਨਹੀਂ ਕੀਤਾ ਇਹਨਾਂ ਨੇ। ਆਹ ਬੰਨ੍ਹ ਜਾ ਕੇ ਦੇਖ ਲਓ, ਬੰਨ੍ਹ ਤੇ ਖੱਡਾਂ ਪਈਆਂ ਹੋਈਆਂ, ਕੋਈ ਮਜ਼ਦੂਰ ਨਹੀਂ ਲਾਏ ਗਏ ਉੱਥੇ। ਅਫਸਰ ਬੈਠੇ ਆ ਉੱਥੇ ਆਪਣੇ ਕਮਰੇ 'ਚ। ਨਹਿਰੀ ਵਿਭਾਗ ਆ ਜੀ, ਨਹਿਰੀ ਵਿਭਾਗ ਕਾਹਦਾ ਉਹ? ਇਹ ਚਾਰਜ ਸਰਪੰਚਾਂ ਨੂੰ ਦੇਣਾ ਚਾਹੀਦਾ ਇਹ ਬੰਨਾਂ ਦਾ, ਵੀ ਜਿਹਦੇ ਜਿਹਦਾ ਪਿੰਡ ਦੀ ਹੱਦ ਪੈਂਦੀ ਆ ਉਹਨੂੰ ਗ੍ਰਾਂਟ ਆਵੇ, ਸਰਪੰਚ ਉਹਦੀ ਦੇਖਭਾਲ ਕਰੇ।
ਹੂੰ ਹੂੰ
ਇਹ ਨਹਿਰੀ ਵਿਭਾਗ ਖਤਮ ਹੀ ਕਰ ਦੇਣਾ ਚਾਹੀਦਾ, ਇਹਨਾਂ ਦਾ ਕੋਈ ਰੋਲ ਨਹੀਂ ਆ, ਕੋਈ ਰੋਲ ਨਹੀਂ ਆ।
ਕੋਈ ਰੋਲ ਨਹੀਂ।
ਜਨਤਾ 'ਚ ਇਸ ਚੀਜ਼ ਦਾ ਰੋਸ ਆ, ਕੋਈ ਨਹਿਰੀ ਵਿਭਾਗ ਕੰਮ ਨਹੀਂ ਕਰ ਰਿਹਾ ਸਹੀ ਢੰਗ ਨਾਲ।
ਤੁਸੀਂ ਹੁਣ ਸਰਕਾਰ ਤੋਂ ਮੰਗ ਕੀ ਕਰਦੇ ਹੋ? ਫਿਲਹਾਲ ਸਰਕਾਰ ਕੀ ਕਰੇ ਕਿ ਇਹ ਇਸ ਚੀਜ਼ ਤੋਂ ਬਚਿਆ ਜਾ ਸਕੇ?
ਬਚਿਆ ਜਾ ਸਕੇ ਜੀ, ਇੱਥੇ ਬੋਰੇ ਭੇਜਣ, ਖਾਲੀ ਬੋਰੇ ਭੇਜਣ, ਲੇਬਰ ਲਾਉਣ।
ਹੂੰ
ਲੇਬਰ ਸਾਡੇ ਕੋਲੇ ਵਾਧੂ ਆ ਇੱਥੇ, ਉਹਨਾਂ ਨੂੰ ਉਹ ਨਗਾਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ ਬੋਰੇ ਭਰਨ ਦੇ, ਜਿਵੇਂ ਦੋ ਰੁਪਈਏ ਬੋਰਾ।
ਹੂੰ
ਇੱਥੇ ਬੋਰੇ ਭਰਾ ਕੇ ਲਾਏ ਜਾਣ, ਬੰਨ ਸਾਰਾ ਨੀਵਾਂ ਇੱਧਰੋਂ, ਉਹਦੇ ਤੇ ਮਿੱਟੀ ਪਵਾਈ ਜਾਵੇ, ਜਿਹੜੇ ਖੱਡਾਂ ਪਈਆਂ ਉਹ ਬੰਦ ਕਰਾਈਆਂ ਜਾਣ, ਉਹ ਉਹ ਫੇਰ ਬਚਾਅ ਹੋ ਸਕਦਾ।
ਹੂੰ ਹੂੰ ਫਿਰ ਬਚਾਅ ਹੋ ਸਕਦਾ।
ਜੇ ਵੱਧ ਪਾਣੀ ਆ ਵੀ ਗਿਆ ਤੇ ਸਾਡੇ ਕੋਲੇ ਬਚਾਅ ਹੀ ਕੋਈ ਨਹੀਂ, ਬੰਨ ਕਮਜ਼ੋਰ ਆ।
ਹੂੰ
ਆ ਮੈਂ ਹੁਣ ਫੋਟੋਆਂ ਵੀ ਲਿਆ ਖਿੱਚ ਕੇ ਤੇ ਤੁਹਾਨੂੰ ਦਿਖਾਉਣਾ, ਬਾਅਦ ਚ ਦਿਖਾ ਦੇਣਾ ਤੁਹਾਨੂੰ। ਤੇ ਮਾੜਾ ਹੀ ਹਾਲਾਤ ਬੰਨ ਦਾ ਵੀ।
ਮਾੜਾ ਹਾਲਾਤ ਆ ਬੰਨ ਦਾ। ਸੋ ਲੋਕਾਂ ਦੇ ਵਿੱਚ ਤੁਸੀਂ ਦੇਖੋ ਕਿ ਡਰ ਇਸ ਤਰੀਕੇ ਦਾ ਹੈ ਕਿ ਬੰਨ ਦਾ ਜਿਹੜਾ ਮਾਹੌਲ ਹੈ ਉਹ ਮਾੜਾ ਬਣਿਆ ਹੋਇਆ ਹੈ। ਔਰ ਕੁਝ ਹੋਰ ਲੋਕ ਵੀ ਮੌਜੂਦ ਨੇ। ਤੁਸੀਂ ਕੁਝ ਕਹਿਣਾ ਚਾਹੋਗੇ? ਇੱਥੇ ਪਿੰਡ ਦੇ ਹੀ ਹੋ ਤੁਸੀਂ, ਆਏ ਕਿੱਥੋਂ?
ਅਸੀਂ ਸ਼ਹਿਰ ਚੋਂ ਹੀ ਆਏ, ਲੁਧਿਆਣੇ 'ਚੋਂ ਜੀ।
ਲੁਧਿਆਣੇ ਚੋਂ ਆਏ। ਤੁਸੀਂ ਇੱਥੇ ਕੀ ਕੀ ਦੇਖਣ ਆਏ ਹੋ? ਬੰਨ ਦੇਖਣ ਆਏ ਹੋ ਕਿ ਪਾਣੀ?
ਬੰਨ ਦੇਖਣ ਆਏ ਸੀ ਕਿੰਨਾ ਕੁ ਆਇਆ ਪਾਣੀ।
ਪਾਣੀ ਕਿੰਨਾ ਕੁ? ਡਰ ਡਰ ਲੱਗਦਾ?
ਡਰ ਤੇ ਲੱਗਦਾ ਹੀ ਹੈ ਜੀ, ਪਾਣੀ ਇੰਨਾ ਆ ਰਿਹਾ ਤੇ।
ਹਾਂ, ਤੁਸੀਂ ਦੇਖੋ ਇਹ ਜਿੰਨੇ ਵੀ ਲੋਕ ਇੱਥੇ ਮੌਜੂਦ ਨੇ, ਇਹ ਸਾਰੇ ਜਣੇ ਮੀਂਹ ਦੇ ਵਿੱਚ, ਇਸ ਟਾਈਮ ਮੈਂ ਛਤਰੀ ਲੈ ਕੇ ਖੜਾ ਤੇ ਬਾਰਿਸ਼ ਹੋ ਰਹੀ ਹੈ, ਮਤਲਬ ਕੋਈ ਇਸ ਤਰੀਕੇ ਨਾਲ ਨਹੀਂ ਕਿ ਇਹ ਲੋਕ ਆਪਣੇ ਖੁਸ਼ੀ ਦੇ ਨਾਲ ਘਰਾਂ ਦੇ ਵਿੱਚੋਂ ਨਿਕਲੇ ਹੋਏ ਆ।